ਦੋਸਤੋ, Punjabi Tabsra ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ 2024 ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ। ਜਿਨ੍ਹਾਂ ਸਾਥੀਆਂ ਲਈ 2023 ਬਹੁਤ ਵਧੀਆ ਰਿਹਾ, 2023 ਦੇ 12 ਮਹੀਨੇ 365 ਦਿਨ ਬਹੁਤ ਅੱਛੇ ਰਹੇ, ਉਹਨਾਂ ਨੂੰ ਬਹੁਤ ਮੁਬਾਰਕਾਂ। ਤੇ ਜਿਨ੍ਹਾਂ ਦੀ ਪਰੇਸ਼ਾਨੀਆਂ, ਚੁਣੌਤੀਆਂ, ਮੁਸ਼ਕਲਾਂ ਆਈਆਂ, ਪਿਆਰੇ ਵਿਛੜ ਗਏ, ਹੋਰ ਇਸ ਤਰ੍ਹਾਂ ਦੇ ਦੁੱਖ ਤਕਲੀਫਾਂ ਆਈਆਂ, ਉਹਨਾਂ ਲਈ Punjabi Tabsra ਵੱਲੋਂ ਅਸੀਂ ਸੰਵੇਦਨਾ ਵਿਅਕਤ ਕਰਦੇ ਹਾਂ, ਸੰਵੇਦਨਾ ਪ੍ਰਗਟ ਕਰਦੇ ਹਾਂ। ਅੱਜ ਅਸੀਂ ਬਿਲਕੁਲ ਸ਼ਾਮ ਨੂੰ ਬੈਠੇ ਹਾਂ ਔਰ 2023 ਦੀ ਇਹ ਆਖਰੀ ਸ਼ਾਮ ਆ। ਅਸੀਂ ਇਹਦੋਂ ਅੱਜ ਗੱਲ ਕਰਾਂਗੇ, ਦੋ ਤੁਹਾਨੂੰ ਮੈਂ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਤੇ ਉਹ ਇੱਕ ਅਹਿਦ ਵੀ ਆ, ਉਹਨੂੰ ਇੱਕ ਮੈਸੇਜ ਵੀ ਕਹਿ ਲਓ, ਤੁਸੀਂ ਜਿਵੇਂ ਵੀ ਮਰਜ਼ੀ ਲਾ ਸਕਦੇ ਹੋ। ਸਾਡੇ ਬੱਚੇ ਬਾਹਰ ਜਾ ਰਹੇ ਨੇ ਵਿਦੇਸ਼ਾਂ 'ਚ, ਕਿਹਨੇ ਚੰਦਰੇ ਜਹਾਜ਼ ਬਣਾਏ, ਸੱਜਣਾਂ ਨੂੰ ਲੈ ਕੇ ਉੱਡ ਗਏ, ਜਵਾਕਾਂ ਨੂੰ ਲੈ ਕੇ ਉੱਡ ਗਏ। ਇਹੋ ਜਿਹਾ ਕੁਛ ਅਸੀਂ ਦੇਖਦੇ ਹਾਂ। ਬੇਰੁਜ਼ਗਾਰੀ ਕਹਿ ਲਓ, ਉਹਦੇ ਪਿੱਛੇ ਹੋਰ ਕਾਰਨ ਬੜਾ ਕੁਛ ਆ, ਉਸ ਆਪਾਂ ਮੁੱਦੇ ਤੇ ਨਹੀਂ ਜਾਵਾਂਗੇ। ਪਰ ਮੈਂ ਦੋ ਗੱਲਾਂ ਜ਼ਰੂਰ ਕਰੂੰਗਾ ਕਿ ਪੰਜਾਬ ਦੇ ਵਿੱਚ ਜਦੋਂ ਕਾਲਾ ਦੌਰ ਸੀ, ਉਦੋਂ ਇੱਕ ਅਧਿਕਾਰੀ ਨੇ ਆਪਦਾ ਬੱਚਾ ਬਾਹਰ ਭੇਜਤਾ ਵੀ ਯਾਰ ਇੱਥੇ ਮੇਰੇ ਆਮ ਉਦੋਂ ਪੋਲੀਟੀਸ਼ੀਅਨਾਂ ਨੇ ਵੀ ਬੱਚੇ ਜਿਹੜੇ ਚੰਗੇ ਸਰਦੇ ਪੁੱਜਦੇ ਸੀ ਪਾਸੇ ਆਸੇ ਕਰਤੇ ਸੀ ਵੀ ਬੜਾ ਸੇਕ ਆ, ਬੜੀ ਅੱਗ ਮੱਚ ਰਹੀ ਆ, ਤਾਂ ਇੱਕ ਜਵਾਕ ਬਾਹਰ ਭੇਜਤਾ। ਉਸ ਤੋਂ ਬਾਅਦ ਉਸਨੇ ਇੱਥੇ ਆਪਦਾ ਵਾਹਵਾ ਜਿਹੜਾ ਲੁੰਗ ਲਾਣਾ ਇਕੱਠਾ ਕਰ ਲਿਆ ਤੇ ਜਦੋਂ ਟਿਕ ਟਕਿਆ ਹੋਇਆ, ਉਹਨੇ ਜਵਾਕ ਨੂੰ ਕਿਹਾ ਵੀ ਤੂੰ ਆ ਜਾ, ਹੁਣ ਵਾਪਸ ਆ ਜਾ। ਉਹਦੇ ਬੱਚੇ ਦਾ ਜਿਹੜਾ ਉੱਤਰ ਸੀ ਉਹ ਬੜਾ ਸਾਡੇ ਲਈ ਇੱਕ ਚੁਕੰਨਾ ਕਰਨ ਵਾਲਾ। ਉਹ ਕਹਿੰਦਾ, ਬਾਪੂ ਜੀ, ਮੈਂ ਹੁਣ ਇੰਡੀਆ ਨਹੀਂ ਆਊਂਗਾ, ਤੁਸੀਂ ਆਉਣਾ ਇੱਥੇ ਕੈਨੇਡਾ ਆ ਜਾਓ, ਮੈਂ ਇੰਡੀਆ ਨਹੀਂ ਆਊਂਗਾ, ਪਰ ਮੈਂ ਪੁੱਤਰ ਧਰਮ ਤੋਂ ਵੀ ਨਹੀਂ ਭੱਜ ਰਿਹਾ, ਮੈਂ ਬਿਲਕੁਲ ਤੁਹਾਡੀ ਸੇਵਾ ਲਈ ਹਾਜ਼ਰ ਹਾਂ, ਤੁਹਾਡੀ ਹਰ ਸਹੂਲਤ ਤੁਹਾਨੂੰ ਇੱਥੇ ਮਿਲੂਗੀ, ਤੁਸੀਂ ਤੇ ਮੇਰੀ ਮਾਤਾ ਜੀ ਆ ਜਾਓ, ਮੈਂ ਤੁਹਾਡਾ ਇਕਲੌਤਾ ਬੇਟਾ ਹਾਂ, ਇਕਲੌਤੀ ਸੰਤਾਨ ਹਾਂ, ਪਰ ਤੁਸੀਂ ਜਿਹੜਾ ਕੁਛ ਮੇਰੇ ਲਈ ਜੋੜਿਆ ਉਹ ਮੈਂ ਕਬੂਲ ਨਹੀਂ ਕਰੂੰਗਾ, ਉਹ ਮੈਂ ਕਿਸੇ ਵੀ ਫਰਦ ਦੇ ਵਿੱਚ, ਕਿਸੇ ਵੀ ਜਮ੍ਹਾਂਬੰਦੀ ਦੇ ਵਿੱਚ ਮੇਰੇ ਨਾਂ ਨਹੀਂ ਹੋਣਾ ਚਾਹੀਦਾ। ਤੇ ਤੁਸੀਂ ਆਪਣੀ ਮਾਨਸਿਕ ਸ਼ਾਂਤੀ ਲਈ, ਆਪਣੀ ਖੁਸ਼ੀ ਲਈ ਉਹਨੂੰ ਜਿਹਨੂੰ ਚਾਹੋ, ਜਿਹੜੇ ਟਰਸਟ ਨੂੰ, ਜਿਹਨੂੰ ਵੀ ਕਿਸੇ ਚੀਜ਼ ਲਈ, ਬਿਰਧ ਆਸ਼ਰਮ ਨੂੰ ਦੇ ਦਿਓ। ਤੇ ਜਿਹੜੇ ਪਿੰਡ ਵਾਲੀ ਆਪਣੀ 2 ਕਿੱਲੇ ਜ਼ਮੀਨ ਆ ਤੇ ਪਿੰਡ ਵਾਲਾ ਘਰ ਆ, ਜਿਹੜਾ ਵਿਰਾਸਤੀ ਆਪਣਾ ਮਿਲਿਆ ਹੋਇਆ ਘਰ ਆ, ਉਹ ਤੁਸੀਂ ਮੈਨੂੰ ਮੇਰੇ ਨਾਂ ਟਰਾਂਸਫਰ ਕਰ ਦਿਓ, ਬੜੀ ਖੁਸ਼ੀ ਨਾਲ, ਉਹ ਮੈਨੂੰ ਕਬੂਲ ਆ। ਹੁਣ ਇੱਥੇ ਕੀ ਆ ਕਿ ਬੱਚੇ ਦਾ ਮਾਈਂਡ ਸੈਟ ਇਹੋ ਜਿਹਾ ਬਣ ਗਿਆ ਕਿ ਕਰਪਸ਼ਨ ਦਾ ਪੈਸਾ, ਜਿਹਦੇ ਵਿੱਚ ਕਿਸੇ ਦਾ ਬਿਰਲਾਪ ਆ, ਉਸ ਪੈਸੇ ਦੇ ਵਿੱਚ ਕਿਸੇ ਦੀਆਂ ਚੀਕਾਂ ਨੇ, ਵੀ ਉਹ ਨਹੀਂ ਲਊਂਗਾ। ਬੜੀ ਰੇਅਰ ਐਗਜ਼ਾਮਪਲ ਆ। ਤੇ ਉਸ ਪੜ੍ਹਾਈ ਦੇ ਵਿੱਚ ਜਾਂ ਉਸ ਵਾਤਾਵਰਨ 'ਚ ਇਹੋ ਜਿਹਾ ਕੀ ਆ ਕਿ ਉਹ ਜਵਾਕ ਦੇ ਵਿੱਚ ਇਸ ਤਰ੍ਹਾਂ ਦੀ ਸੋਝੀ ਆ ਗਈ।
ਦੂਸਰੀ ਉਦਾਹਰਨ, ਸਾਡੇ ਬੱਚੇ ਜਦੋਂ ਇੱਥੇ ਆਉਂਦੇ ਨੇ, ਬੀਟੈਕ ਕਰ ਜਾਣਾ, ਬੀਐਡ, ਪੀਟੈਟ, ਬੜਾ ਮੈਂਟਲ ਤਸ਼ੱਦਦ, ਰੱਟੇ ਰੁੱਟੇ ਲਾ ਕੇ ਪੜ੍ਹਦੇ ਨੇ, ਪਰ ਉਹਨਾਂ 'ਚ ਇੱਕ ਚੀਜ਼ ਦੀ ਘਾਟ ਰਹਿੰਦੀ ਆ, ਉਹ ਹੈਗਾ ਸੈਲਫ ਕੌਨਫੀਡੈਂਸ। ਮੈਂ ਹੁਣੇ ਟੂਰ ਤੇ ਜਾ ਕੇ ਆਇਆ, 2 ਦਿਨ ਬਾਹਰ ਸੀ, ਮੈਂ ਉੱਥੇ ਵੀ ਦੇਖਿਆ ਬੜੇ ਧਿਆਨ ਨਾਲ ਇਹ ਗੱਲ ਕਿ ਲੋਕ ਉੱਥੇ ਪਹਾੜਾਂ ਤੇ ਸੀ, ਖੁਸ਼ੀਆਂ ਮਨਾਉਣ ਗਏ ਸੀ, ਪਰ ਕਿਸੇ ਦੀ ਤੋਰ ਦੇ ਵਿੱਚ, ਕਿਸੇ ਦੀ ਚਾਲ ਦੇ ਵਿੱਚ, ਕਿਸੇ ਦੀ ਢਾਲ ਦੇ ਵਿੱਚ ਕੌਨਫੀਡੈਂਸ ਨਹੀਂ ਸੀ। ਸਾਰੇ ਥੱਕੇ ਥੱਕੇ ਹੋਏ, ਜਿਵੇਂ ਕੋਈ ਇੱਥੇ ਆਪਾਂ ਕਹਿ ਲਈਏ ਬੱਧੇ ਰੁੱਧੇ ਆਏ ਹੋਣ। ਇਹ ਜਿਹੜਾ ਹੈਗਾ ਸਾਡੀ ਪੜ੍ਹਾਈ 'ਚ ਕਮੀ ਆ, ਸਕੂਲਾਂ 'ਚ ਕਮੀ ਆ, ਪਰਿਵਾਰਾਂ 'ਚ ਕਮੀ ਆ। ਇਹ ਕਿੱਥੇ ਆ, ਇਹਨੂੰ ਫੜਨ ਦੀ ਲੋੜ ਆ ਕਿ ਅਸੀਂ ਪ੍ਰੈਜ਼ੈਂਟ ਦੇ ਵਿੱਚ ਕਿਉਂ ਨਹੀਂ ਰਹਿੰਦੇ। ਜੋ ਫਿਰ ਉੱਥੋਂ ਦੀ ਪੜ੍ਹਾਈ ਹੈ ਜਿਹੜੀ, ਉੱਥੇ ਜਵਾਕ ਅਸੀਂ ਕਹਿੰਦਾ ਦਿਹਾੜੀਆਂ ਕਰਦਾ ਜੀ, ਬਰਫਾਂ 'ਚ ਰਹਿੰਦਾ, ਪਰ ਤੁਸੀਂ ਜਵਾਕ ਨਾਲ, ਮੈਂ ਨਹੀਂ ਕਹਿੰਦਾ, ਤੁਸੀਂ ਗੱਲ ਕਰਕੇ ਦੇਖਿਓ, 2 ਸਾਲ ਬਾਅਦ, ਸਾਲ ਬਾਅਦ ਉਹ ਜਵਾਕ ਜਮਾਂ ਬਦਲੇ ਹੋਏ ਮਿਲਣਗੇ ਤੁਹਾਨੂੰ ਟੋਟਲੀ। ਆਪਣੇ ਬੱਚੇ ਹੁੰਦੇ ਨੇ, ਪਰ ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਦੀ ਗੱਲ ਹੀ ਹੋਰ ਹੁੰਦੀ ਆ, ਉਹਨਾਂ ਦੇ ਸੁਪਨੇ ਹੀ ਹੋਰ ਹੁੰਦੇ ਨੇ। ਸੋ ਇਹ ਕਿੱਥੇ ਕਮੀ ਆ? ਨਵੇਂ ਸਾਲ ਦੇ ਵਿੱਚ, 2024 ਦੇ ਵਿੱਚ ਸਾਨੂੰ ਇਸ ਚੀਜ਼ ਨੂੰ ਫਾਈਂਡ ਆਊਟ ਕਰਨ ਦੀ ਲੋੜ ਹੈ। ਖਾਸ ਤੌਰ ਤੇ ਸਾਡੇ ਜਿਹੜੇ ਮੇਰੇ ਨਾਲ ਟੀਚਰ ਭਰਾ ਪੰਜਾਬੀ ਤਬਸਰੇ ਤੇ ਜੁੜੇ ਹੋਏ ਨੇ, ਅਧਿਆਪਕ ਨੇ, ਜਾਂ ਅਸੀਂ ਕਹਿ ਲਈਏ ਮਾਪੇ ਨੇ, ਮਾਪਿਆਂ ਦੇ ਹੋਣ ਨਾਲ ਮੈਂਟਰ ਵੀ ਨੇ, ਉਹ ਸਾਨੂੰ ਆਪ ਨੂੰ ਵੀ ਪਤਾ ਕਰਨ ਦੀ ਲੋੜ ਆ ਤੇ ਨਾਲ ਕਿਸੇ ਨੂੰ ਹੋਰ ਵੀ ਇਹ ਚੀਜ਼ਾਂ ਦੱਸਣ ਦੀ ਲੋੜ ਹੈ। ਉੱਥੇ ਵੀ ਆਪਾਂ ਕਹਿ ਦਿੰਦੇ ਹਾਂ ਵੀ ਕਿ ਨਸ਼ੇ ਨੇ ਜੀ ਉੱਥੇ ਤਾਂ, ਹਨਾ, ਮੀਡੀਆ ਵੀ ਬੜਾ ਉਭਾਰ ਰਿਹਾ ਕਿ ਉੱਥੇ ਮੌਤ ਹੋ ਗਈ। ਸੋ ਇਸ ਤਰ੍ਹਾਂ ਦੀਆਂ ਪੈਨਿਕ ਆਪਾਂ ਨਾ ਫੈਲਾਈਏ। ਸਮਾਜ ਦੇ ਵਿੱਚ ਜਿਹੜੀ ਗੱਲ ਆ, ਉਹਨੂੰ ਆਪਾਂ ਜਿੱਥੇ ਵੀ ਕਿਤੇ ਪ੍ਰੋਬਲਮ ਆ, ਉਹਨੂੰ ਦੂਰ ਕਰੀਏ। ਨਵੇਂ ਸਾਲ ਦੇ ਉੱਤੇ ਇਹ ਅਹਿਦ ਕਰੀਏ। ਇਹ ਦੋ ਤੁਹਾਡੇ ਨਾਲ ਉਦਾਹਰਨਾਂ ਸਾਂਝੀਆਂ ਕੀਤੀਆਂ ਤੇ ਇਹਦੇ ਨਾਲ ਹੀ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ। ਧੰਨਵਾਦ।